ਸਾਰਿਆਂ ਦਾ ਪੱਤਰਕਾਰ ਵੀ ਜੰਦਾ ਬਹੁਤ ਬਹੁਤ ਧੰਨਵਾਦ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਾਡੇ ਸਰਕਾਰ ਸਿੰਘ ਸਾਹਿਬ ਜੀ ਦੇ ਹੱਥੀਂ ਜੀ ਉਹਨਾਂ ਦੇ ਵਿਸ਼ਾ ਅਦੇਸ਼ ਦੇ ਅਨਸਾਰ ਸਾਨੂੰ ਸਾਰਿਆਂ ਨੂੰ ਅਬਜ਼ਰਵਰ ਦੇ ਤੌਰ ਤੇ ਵੱਖ-ਵੱਖ ਜਿਲ੍ਹਿਆਂ ਵਿੱਚ ਭੇਜਿਆ ਗਿਆ ਸੀ ਜਿਲ੍ਹਾ ਫਤਿਹਗੜ ਸਾਹਿਬ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਾਨੂੰ ਚਾਰ ਜਣਿਆਂ ਨੂੰ ਮੈਨੂੰ ਸਰਦਾਰ ਰਣਜੀਤ ਸਿੰਘ ਜੀ ਰਖੜਾ ਸਾਹਿਬ ਸਰਦਾਰ ਜਿਵੇਂ ਜਤਨ ਸਿੰਘ ਜੀ ਕਟਾਰਪੁਰ ਸਾਹਿਬ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਮਿੰਦਰ ਸਿੰਘ ਜੀ ਤੋਂ ਛੇਤੀ ਸਾਡੀ ਚਾਰ ਜਣਿਆਂ ਦੀ ਅਬਜ਼ਰਵਰ ਦੇ ਤੌਰ ਤੇ ਇੱਥੇ ਜਿਹੜੀ ਸਰਕਲ ਲੈਵਲ ਤੇ ਚੋਣ ਕਰਨੀ ਹੈ ਯਾਨੀ ਜਥੇਬੰਦੀ ਪੂਰੀ ਪੁੜਾਣੀ ਉਹਦੇ ਵਾਸਤੇ ਬਿਉਤੀ ਲੱਗੀ ਸੀ ਉਧਰ ਦੀ ਤਰ੍ਹਾਂ ਪਾਰਟੀ ਨੇ ਪਹਿਲਾਂ ਮਿੱਥਿਆ ਸੀ ਕਿ 20 ਸਤੰਬਰ ਤੱਕ ਪੂਰੇ ਪੰਜਾਬ ਦੇ ਵਿੱਚ ਸਰਕਲ ਲੈਵਲ ਤੇ ਜਿਲ੍ਹਾ ਦੇਫਤਾਰਾਂ ਦੀ ਚੋਣ ਹੋ ਜਾਏਗੀ ਪਰ ਜਦੋਂ ਇਹ ਫੈਸਲਾ ਹੋਇਆ ਤਾਂ 2-4 ਦਿਨਾਂ ਬਾਅਦ ਹੀ ਪੰਜਾਬ ਤੇ ਇੱਕ ਕੁਦਰਤੀ ਆਫਤ ਆਪਾਂ ਸਾਰੇ ਜਾਣਦੇ ਆਂ ਹਨਾਂ ਨੇ ਪੰਜਾਬ ਨੂੰ ਬਹੁਤ ਬੁਰੇ ਤਰੀਕੇ ਨਾਲ ਪ੍ਰਭਾਵਿਤ ਕੀਤਾ ਤੇ ਸਾਡੀ ਸਮੁੱਚੀ ਲੀਡਰਸ਼ਿਪ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਹਾਰਡਫੀਲਡ ਦਾ ਜਿੱਥੇ-ਜਿੱਥੇ ਸਾਡੇ ਰਾਹਤ ਕੰਮ ਕੈਂਪ ਚੱਲ ਰਹੇ ਹੈਗੇ ਉਸ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਇਹ ਜਿੱਥੇ ਜਿੱਥੇ ਵਿਹਾੜਾਏ ਨੇ ਸਾਡੀ ਪਾਰਟੀ ਵੱਲੋਂ ਯਾਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਦੋ ਦਰਜਨ ਦੇ ਕਰੀਬ ਜਿਹੜੇ ਰਾਹਤ ਕੈਂਪ ਨੇ ਚੱਲ ਰਹੇ ਨੇ ਤੇ ਇੱਥੋਂ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਜ਼ਿਲ੍ਹਾ ਫਤੇਗੜ ਸਾਹਿਬ ਦੀ ਸੰਗਤ ਨੇ ਵੀ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਇੱਥੋਂ ਸਾਡੇ ਸਰਕਾਰ ਯੂਨਿਟਰ ਸਾਹਿਬਾਨ ਨੇ ਲਿਪਰਾ ਸਾਹਿਬ ਨੇ ਸਤਾਰ ਮਰੀਦ ਸਿੰਘ ਜਿੰਦਾ ਸਾਹਿਬ ਜਿੰਦੀ ਸਿਚੀ ਪੋਨੀਆਂ ਤੇ ਸਰਕਾਰ ਯੂਸਟਿਸ ਮਰਪਾਲ ਸਿੰਘ ਜੀ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਜ਼ਿਲ੍ਹਾ ਫਤੇਗੜ ਸਾਹਿਬ ਦੀ ਮੰਨਦੇ ਰਾਹਤ ਸਮਗਰੀ ਵੀ ਭੇਜਿਆ ਗਿਆ ਨੇ ਹਨੀ ਸਿੰਘ ਉਹਨਾਂ ਦੀ ਖਵਾਈ ਦੇ ਵਿੱਚ ਤੇ ਅੱਜ ਵੀ ਜਿਹੜੀ ਅਸੀਂ ਮੀਟਿੰਗ ਕੀਤੀ ਹੈ ਇੱਕ ਤਾਂ ਇਹ ਸੀ ਕਿ ਸਾਰੇ ਜਿੰਨੇ ਸਾਡੇ ਜ਼ਿਲ੍ਹਾ ਡੈਲੀਗੇਟਸ ਬਣੇ ਨੇ ਤੇ ਸਟੇਟ ਦੇ ਡੈਲੀਗੇਟਸ ਨੇ ਸਾਡੀ ਸੀਨੀਅਰ ਲੀਡਰਸ਼ਿਪ ਹੈ ਅਸੀਂ ਇਕੱਠੇ ਹੋ ਕੇ ਇੱਕ ਤਾਂ ਇਸ ਗੱਲ ਤੇ ਵਿਚਾਰ ਕਰੀਏ ਕਿ ਜਿਹੜੀ ਰਾਹਤ ਸਮਗਰੀ ਭੇਜੀ ਉਹਦੇ ਵਾਸਤੇ ਸੀਮਨ ਦਾ ਪਾਰਟੀਕੂਲਰ ਧੰਨਵਾਦ ਵੀ ਕਰਦੇ ਹਾਂ ਤੇ ਦੂਜਾ ਇਹ ਕਿ ਰਾਹਤ ਕੈਂਪਾਂ ਚੋਂ ਜਿਵੇਂ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਉੱਥੇ ਸਾਡੀਆਂ ਜ਼ਰੂਰਤਾਂ ਹੋਣਗੀਆਂ ਸਾਨੂੰ ਆਦੇਸ਼ ਹੋਵੇਗਾ ਤੇ ਜਿਲ੍ਹਾ ਪਤਿਗੜ ਸਾਹਿਬ ਦੀ ਸਮੂੱਚੀ ਸੰਗਤ ਸਾਡੇ ਅਗੂ ਦੇ ਵਰਕਰ ਸਹਿਬਾਨ ਉਹ ਤਤਪਰਕਾ ਉਹਨਾਂ ਨੇ ਜ਼ਾਹਰ ਕੀਤੀ ਹੈ ਕਿ ਜਿੱਦਾਂ ਜਿਵੇਂ ਹੁਕਮ ਹੋਵੇਗਾ ਉੱਥੇ ਟਰੈਕਟਰਾਂ ਦੀ ਲੋੜ ਹੈ ਉੱਥੇ ਡੀਜ਼ਲ ਦੀ ਲੋੜ ਹੈ ਕਿਸੇ ਹੋਰ ਚੀਜ਼ ਦੀ ਲੋੜ ਹੈ ਤਾਂ ਜਿਵੇਂ ਜਿਵੇਂ ਰਹਾ ਤਾਂ ਕੈਂਪਾਂ ਤੋਂ ਸਾਨੂੰ ਡਿਮਾਂਡ ਆਵੇ ਕਿ ਅਸੀਂ ਉਸ ਤਰੀਕੇ ਨਾਲ ਇੱਥੋਂ ਆਪਣੇ ਜਿਹੜਾ ਹਥੇਗੜ ਸਾਹਿਬ ਤੋਂ ਸੇਵਾ ਭੇਜਦੇ ਹਾਂ ਇੱਕ ਤਾਂ ਇਹ ਸੀ ਸਾਰੇ ਵਰਕਰ ਸਹਿਬਾਨ ਨੂੰ ਅਸੀਂ ਇਸ ਗੱਲ ਵਾਸਤੇ ਤਿਆਰ ਰਹਿਣ ਵਾਸਤੇ ਕਿਹਾ ਤੇ ਦੂਜਾ ਇੱਕ ਗੈਰ ਰਸਮੀ ਤੌਰ ਤੇ ਇਸ ਗੱਲ ਤੇ ਵੀ ਵਿਚਾਰ ਹੋਈ ਹੈ ਕਿ ਆਪਾਂ ਨੇ ਜਿਹੜੇ ਹੁਣ ਸਰਕਲ ਪ੍ਰਧਾਨ ਨੂੰ ਮਾਈਕਰੋ ਲੈਵਲ ਤੇ ਜਾ ਕੇ ਸਾਡੀ ਪਾਰਟੀ ਦੀ ਜਿਹੜੀ ਇੱਕ ਸੰਗਠਨ ਬਣਨਾ ਹੈ ਉਹਦੇ ਵਾਸਤੇ ਵੀ ਵਿਚਾਰ ਚਰਚਾ ਹੋਈ ਹੈ ਤੇ ਆਉਣ ਵਾਲੇ ਇੱਕ ਜਾਂ ਦੋ ਹਫਤਿਆਂ ਦੇ ਵਿੱਚ ਜਿਲ੍ਹਾ ਫਤੇਗੜ ਸਾਹਿਬ ਦੀ ਜਿਹੜੀ ਸਰਕਲ ਲੈਵਲ ਤੇ ਜਿਹੜੀ ਜਥੇਵੰਦੀ ਹੈ ਉਹ ਖੜੀ ਹੋ ਜਾਵੇਗੀ ਤੇ ਆਉਣ ਵਾਲੇ ਸਮੇਂ 'ਚ ਫਿਰ ਉਸ ਤੋਂ ਉਪਰੰਤ ਜਦੋਂ ਸਰਕਲ ਚੁਣੇ ਜਾਣਗੇ ਉਸ ਤੋਂ ਬਾਅਦ ਜਿਲ੍ਹਾ ਪ੍ਰਧਾਨ ਦੀ ਜਿਹੜੀ ਚੋਣ ਹੈ ਜਿਲ੍ਹਾ ਜਥੇਵੰਦੀ ਦੀ ਜਿਹੜੀ ਚੋਣ ਹੈ ਕੋਸ਼ਿਸ਼ ਕਰਾਂਗੇ ਕਿ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਖੁਦ ਆਣ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਥੋਂ ਦੇ ਜਿਹੜੇ ਸਾਡੇ ਵਰਕਰ ਸਹਾਬਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹ ਆਪਣੇ ਪ੍ਰਧਾਨ ਨੂੰ ਚੁਣਨ ਕਿਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਇਹ ਇੱਕ ਕਿਸਮ ਦੀ ਮੈਂ ਸਮਝਦੀ ਆ ਕਿ ਕੰਡਿਆਂ ਦੀ ਸੇਜ ਹੈ ਕਿ ਕਈ ਇੱਕ ਜਥੇਬੰਦੀ ਨੂੰ ਨਵੇਂ ਸਿਰੇ ਤੋਂ ਪੈਰਾਸਿਰ ਕਰਨਾ ਤੇ ਸੰਗਤ ਦੀ ਜਿਹੜੀ ਆਵਾਜ਼ ਹੈ ਜਿਵੇਂ ਜਿਸ ਮਕਸਦ ਦੇ ਵਾਸਤੇ ਸਾਡੀ ਇਹ ਸ਼੍ਰੋਮਣੀ ਅਕਾਲੀ ਦਲ ਬਣੀ ਸੀ 100 ਸਾਲ ਪਹਿਲਾਂ ਉਹ ਮਕਸਦਾਂ ਤੋਂ ਉਹਨਾਂ ਮਨੋਰਥਾਂ ਤੋਂ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਕਟਾਈਆਂ ਹੋਈਆਂ ਨੇ ਉਨਾ ਕਟਾਈਆਂ ਨੂੰ ਪਿੱਛੇ ਛੱਡਦੇ ਹੋਏ ਸਾਡੀ ਜਿਹੜੀ ਇਹ ਪਾਰਟੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਮੁੜ ਕੇ ਉਹਨਾਂ ਪੈੜ ਕਦਮਾਂ ਤੇ ਚੱਲਦੇ ਹੋਏ ਪਾਰਟੀ ਨੂੰ ਮਜ਼ਬੂਤ ਕਰੇ ਤੇ ਪੰਜਾਬ ਦੀ ਤੇ ਪੰਜ ਦੀ ਗੱਲ ਕਰ ਸਕੇ ਇਹ ਸਾਡਾ ਮੈਨੂੰ 2027 ਦੇ ਵਿੱਚ ਇਲੈਕਸ਼ਨ ਲਈ ਵੀ ਕੋਈ ਰਣਨੀਤੀ ਤਿਆਰ ਕਰ ਰਹੇ ਉਹ ਦੇਖੋ ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਇੱਕ ਜਥੇਬੰਦੀ ਬਣਨੀ ਚਾਹੀਦੀ ਹੈ ਇਲੈਕਸ਼ਨ ਚ ਜਾਣਾ ਨਾ ਜਾਣਾ ਉਹ ਤਾਂ ਦੂਰ ਦੀ ਗੱਲ ਹੈ ਪਹਿਲਾਂ ਅਸੀਂ ਆਪਣੇ ਆਪਣੀਆਂ ਆਪਣੀ ਜਥੇਬੰਦੀ ਨੂੰ ਪੈਰਾਂ 'ਚੋਂ ਖੜੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਦੇ ਚ ਅਸੀਂ ਕਾਮਯਾਬੀ ਕਿਉਂਕਿ ਅਸੀਂ ਡੈਮੋਕਰੇਟਿਕ ਤਰੀਕੇ ਦੇ ਨਾਲ ਤੁਸੀਂ ਪਿਛਲੇ ਸਮੇਂ ਦੇ ਦੌਰਾਨ ਵੀ ਦੇਖਿਆ ਕਿ ਜਿਸ ਤਰੀਕੇ ਨਾਲ ਸਾਡੇ ਪ੍ਰਧਾਨ ਸਾਹਿਬ ਦੀ ਚੋਣ ਹੋਈ ਹੈ ਸਮੂੱਚੇ ਡੈਲੀਗੇਟਸ ਨੇ ਸਰਬਸੰਮਤੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਉਸੇ ਤਰੀਕੇ ਨਾਲ ਸਾਨੂੰ ਉਮੀਦ ਹੈ ਕਿ ਪੂਰੇ ਪੰਜਾਬ ਦੇ ਵਿੱਚ ਸਰਕਟ ਪ੍ਰਧਾਨ ਵੀ ਚੁਣੇ ਜਾਣਗੇ ਉਸ ਤੋਂ ਉਪਰੰਤ ਜ਼ਿਲ੍ਹਾ ਪ੍ਰਧਾਨ ਵੀ ਚੁਣੇ ਜਾਣਗੇ ਤੇ ਫਿਰ ਉਹਨਾਂ ਸਾਰਿਆਂ ਦੇ ਇਕੱਠੇ ਹੋ ਕੇ ਪਿੰਡ ਪੱਧਰ ਤੇ ਬੋਰਡ ਪੱਧਰ ਤੇ ਸ਼ਹਿਰਾਂ ਦੇ ਵਿੱਚ ਵੀ ਬੋਰਡ ਪੱਧਰ ਤੇ ਜਿਹੜੀਆਂ ਜ਼ਿੰਮੇਵਾਰੀਆਂ ਆਪਣੇ ਸਾਡੇ ਵਰਕਰ ਸਹਿਬਾਨ ਨੂੰ ਦੇਣੀ ਹੈ ਉਹ ਲੀਡਰਸ਼ਿਪ ਇੱਕ ਨਵੇਂ ਸਿਰੇ ਤੋਂ ਇੱਕ ਨਵੀਂ ਲੀਡਰਸ਼ਿਪ ਨੇ ਸਾਹਮਣੇ ਆਉਣਾ ਹੈ ਤੇ ਉਹ ਸਾਰਿਆਂ ਨੇ ਬੈਠ ਕੇ ਫੈਸਲਾ ਕਰਨਾ ਕਿਉਂਕਿ ਹੁਣ ਇਹ ਨਹੀਂ ਹੋਣਾ ਕਿ ਅਸੀਂ ਜਾਂਦੇ ਜਾਂਦੇ ਕਿਤੇ ਜਾ ਰਹੇ ਹਾਂ ਜੇ ਕਿਸੇ ਦਾ ਕੋਈ ਚੰਗਾ ਕਾਰੋਬਾਰ ਹੈ ਦੇਖ ਕੇ ਕਿ ਲਾਣੇ ਬੰਦੇ ਦਾ ਚਲੋ ਜੀ ਇਹਨੂੰ ਇੱਥੋਂ ਟਿਕ ਆਪਾਂ ਅਨਾਉਂਸ ਕਰਤੀ ਇਹ ਇਸ ਤਰੀਕੇ ਨਾਲ ਨਹੀਂ ਹੋਗਾ ਸਾਡੇ ਜੇਕਰ ਚੋਣ ਜਦੋਂ ਲੜੀ ਜਾਣੀ ਹੈ ਤਾਂ ਉਹ ਜਿਹੜੇ ਕਿਹੜੇ ਬੰਦੇ ਨੇ ਚੋਣ ਲੜਨੀ ਆ ਸਾਡੇ ਸਰਕਲ ਤੋਂ ਬੈਠ ਕੇ ਵਾਰਡ ਪੱਧਰ ਤੇ ਸਾਡੇ ਵਰਕਰਾਂ ਦੇ ਫੈਸਲੇ ਹੋਣਗੇ ਜਿਸ ਤਰੀਕੇ ਨਾਲ ਅੱਜ ਦੀ ਇਹ ਮੀਟਿੰਗ ਹੋਈ ਹੈ ऐसे तरीके ਨਾਲ ਉਹ ਮੀਟਿੰਗਾਂ ਚ ਬੈਠ ਕੇ ਸਿਰ ਜੋੜ ਕੇ ਫੈਸਲੇ ਹੋਣਗੇ ਕਿ ਕਿਹੜੇ ਬੰਦੇ ਨੇ ਇਹ ਸੇਵਾ ਨਿਭਾਉਣੀ ਹੈ ਕਿਉਂਕਿ ਇਹ ਐਮਐਲਏ ਬਣਨਾ ਜਾਂ ਹਲਕਾ ਇੰਚਾਰਜ ਬਣਨਾ ਇਹ ਕੋਈ ਸ਼ਾਨੋ ਸ਼ੌਕਤ ਦੀ ਗੱਲ ਨਹੀਂ ਮੈਂ ਸਮਝਦੀ ਆ ਕਿ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਦੀ ਪੰਡ ਹੈ ਹਰ ਇੱਕ ਬੰਦਾ ਨਹੀਂ ਚੱਕ ਸਕਦਾ ਜਿਹੜੇ ਬੰਦੇ ਕਾਬਿਲ ਹੋਣਗੇ ਜਿਹੜੇ ਬੰਦੇ ਕੰਮ ਕਰਕੇ ਦਿਖਾਣਗੇ ਪੰਥ ਦੀ ਗੱਲ ਕਰਨਗੇ ਪੰਜਾਬ ਦੀ ਗੱਲ ਕਰਨਗੇ ਇਹਨਾਂ ਵਾਸਤੇ ਮਰ ਮਿਟਣ ਵਾਸਤੇ ਤਿਆਰ ਹੋਣਗੇ ਉਹ ਬੰਦੇ ਹੀ ਸਾਡੇ ਉਮੀਦਵਾਰ ਨੇ ਇਹ ਪਰ ਆਉਣ ਵਾਲੇ ਸਮੇਂ ਦੀ ਗੱਲ ਹੈ ਸੋਡਾ ਸਾਰਿਆਂ ਦਾ ਪੱਤਰਕਾਰ ਵੀ ਜੰਦਾ ਬਹੁਤ ਬਹੁਤ ਧੰਨਵਾਦ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਾਡੇ ਸਰਦਾਰ ਹਰੋ ਸਿੰਘ ਸਾਹਿਬ ਜੀ ਨਾਲ ਵੀ ਹਾਜ਼ਰ ਸੀ ਜੀ ਉਹਨਾਂ ਦੇ ਵਿਸ਼ਾ ਅਦੇਸ਼ ਦੇ ਅਨਸਾਰ ਸਾਨੂੰ ਸਾਰਿਆਂ ਨੂੰ ਅਬਜ਼ਰਵਰ ਦੇ ਤੌਰ ਤੇ ਵੱਖ-ਵੱਖ ਜਿਹੇ ਰੇਂਜ ਵਿੱਚ ਭੇਜਿਆ ਗਿਆ ਸੀ ਜਿਲ੍ਹਾ ਫਤਿਹਗੜ ਸਾਹਿਬ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਾਨੂੰ ਚਾਰ ਜਣਿਆਂ ਨੂੰ ਮੈਨੂੰ ਸਰਦਾਰ ਰਵੀਰ ਸਿੰਘ ਜੀ ਰਖਨਾ ਸਾਹਿਬ ਸਰਦਾਰ ਜਿਵੇਂ ਜਿਦਾਰ ਜਨੈ ਸਿੰਘ ਜੀ ਕਟਾਰਪੁਰ ਸਾਹਿਬ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਾਰ ਕਪਿੰਦਰ ਸਿੰਘ ਜੀ ਤੋਂ ਛੇਤੀ ਸਾਡੀ ਚਾਰ ਜਣਿਆਂ ਦੀ অবজারভার ਦੇ ਤੌਰ ਤੇ ਇੱਥੇ ਜਿਹੜੀ ਸਰਕਲ ਲੈਵਲ ਤੇ ਚੋਣ ਕਰਨੀ ਹੈ ਯਾਨੀ ਜਥੇਬੰਦੀ ਪੂਰੀ ਪੁੜਾਣੀ ਉਹਦੇ ਵਾਸਤੇ ਬੁਤੀ ਲੱਗੀ ਸੀ ਉਧਰ ਦੇ ਤੌਰ ਤੇ ਪਾਰਟੀ ਨੇ ਪਹਿਲਾਂ ਮਿੱਥਿਆ ਸੀ ਕਿ 20 ਸਤੰਬਰ ਤੱਕ ਪੂਰੇ ਪੰਜਾਬ ਦੇ ਵਿੱਚ ਸਰਕਲ ਲੈਵਲ ਤੇ ਜਿਹੜਾ ਜਥੇਦਾਰਾਂ ਦੀ ਚੋਣ ਹੋ ਜਾਏਗੀ ਪਰ ਜਦੋਂ ਇਹ ਫੈਸਲਾ ਹੋਇਆ ਤਾਂ 2-4 ਦਿਨਾਂ ਬਾਅਦ ਹੀ ਪੰਜਾਬ ਤੇ ਇੱਕ ਕੁਦਰਤੀ ਆਫਤ ਆਪਾਂ ਸਾਰੇ ਜਾਣਦੇ ਆਂ ਹੜ੍ਹਾਂ ਨੇ ਪੰਜਾਬ ਨੂੰ ਬਹੁਤ ਬੁਰੀ ਤਿੱਕੇ ਨੜ ਪ੍ਰਭਾਵ ਕੀਤਾ ਤੇ ਸਾਡੀ ਸਮੁੱਚੀ ਲੀਡਰਸ਼ਿਪ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਹਰਡਫੀਲਡ ਦਾ ਦੇ ਜਿੱਥੇ ਜਿੱਥੇ ਸਾਡੇ ਰਾਹਤ ਕੰਮ ਚ ਚੱਲ ਰਿਹਾ ਹੈ ਵੀ ਸੋਤ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿੱਥੇ ਜਿੱਥੇ ਵਿਹਾੜ ਆਏ ਨੇ ਸਾਡੀ ਪਾਰਟੀ ਵੱਲੋਂ ਯਾਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਦੋ ਦਰਜਨ ਦੇ ਕਰੀਬ ਜਿਹੜੇ ਰਾਹਤ ਕੈਂਪ ਨੇ ਚੱਲ ਰਹੇ ਨੇ ਤੇ ਇਥੋਂ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਜ਼ਿਲ੍ਹਾ ਫਤੇਗੜ ਸਾਹਿਬ ਦੀ ਸੰਗਤ ਨੇ ਵੀ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਇਥੋਂ ਸਾਡੇ ਸਰਕਾਰੀ ਅਫਸਰ ਸਾਹਿਬਾਨ ਨੇ ਜਿਪੜਾ ਸਾਹਿਬ ਨੇ ਸਰਦਾਰ ਅਮਰੀਕ ਸਿੰਘ ਜੀ ਦਾ ਸਾਹਿਬ ਜਿੰਦੀ ਸਿੰਘ ਜੀ ਪੋਨਿਆ ਤੇ ਸਰਕਾਰੀ ਜਸਟਿਸ ਮੇਰਪਾਲ ਸਿੰਘ ਜੀ ਤੇ ਸਮੂੱਚੀ ਲੀਡਰਸ਼ਿਪ ਜਿਹੜੀ ਜ਼ਿਲ੍ਹਾ ਫਤੇਗੜ ਸਾਹਿਬ ਦੀ ਉਹਨਾਂ ਨੇ ਰਾਹਤ ਸਮੱਗਰੀ ਵੀ ਪੇਚੀਆ ਗਿਆ ਨਹੀਂ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਅੱਜ ਵੀ ਜਿਹੜੀ ਅਸੀਂ ਮੀਟਿੰਗ ਕੀਤੀ ਹੈ ਇੱਕ ਤਾਂ ਇਹ ਸੀ ਕਿ ਸਾਰੇ ਜਿੰਨੇ ਸਾਡੇ ਜ਼ਿਲ੍ਹਾ ਡੈਲੀਗੇਟਸ ਬਣੇ ਨੇ ਤੇ ਸਟੇਟ ਦੇ ਡੈਲੀਗੇਟਸ ਨੇ ਸਾਡੀ ਸੀਨੀਅਰ ਲੀਡਰਸ਼ਿਪ ਹੈ ਅਸੀਂ ਇਕੱਠੇ ਹੋ ਕੇ ਇੱਕ ਤਾਂ ਇਸ ਗੱਲ ਤੇ ਵਿਚਾਰ ਕਰੀਏ ਕਿ ਜਿਹੜੀ ਰਾਹਤ ਸਮਗਰੀ ਭੇਜੀ ਉਹਦੇ ਵਾਸਤੇ ਸੀਮਨ ਦਾ ਪਾਰਟੀਕੂਲਰ ਧੰਨਵਾਦ ਵੀ ਕਰਦੇ ਹਾਂ ਤੇ ਦੂਜਾ ਇਹ ਕਿ ਰਾਹਤ ਕੈਂਪਾਂ ਚੋਂ ਜਿੰਵੇਂ ਜਿੰਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉੱਥੇ ਸਾਡੀਆਂ ਜ਼ਰੂਰਤਾਂ ਹੋਣਗੀਆਂ ਸਾਨੂੰ ਆਦੇਸ਼ ਹੋਵੇਗਾ ਤੇ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਸਮੁੱਚੀ ਸੰਗਤ ਸਾਡੇ ਅਗੂ ਦੇ ਵਰਕਰ ਸਹਿਬਾਨਾਂ ਉਹ ਤੱਤ ਪਰਪੋ ਉਹਨਾਂ ਨੇ ਜ਼ਾਹਰ ਕੀਤੀ ਹੈ ਕਿ ਜਿੱਦਾਂ ਜਿਵੇਂ ਹੁਕਮ ਹੋਵੇਗਾ ਉੱਥੇ ਟਰੈਕਟਰਾਂ ਦੀ ਲੋੜ ਹੈ ਉੱਥੇ ਡੀਜ਼ਲ ਦੀ ਲੋੜ ਹੈ ਕਿਸੇ ਹੋਰ ਚੀਜ਼ ਦੀ ਲੋੜ ਹੈ ਤਾਂ ਜਿਵੇਂ ਜਿਵੇਂ ਰਾਤ ਕੈਂਪਾਂ ਤੋਂ ਸਾਨੂੰ ਡਿਮਾਂਡ ਆਵੇਗੀ ਅਸੀਂ ਉਸ ਤਰੀਕੇ ਨਾਲ ਇੱਥੋਂ ਆਪਣੇ ਜਿਹੜਾ ਫਟੇਗੜ ਸਾਹਿਬ ਤੋਂ ਸੇਵਾ ਭੇਜ ਦੇਵਾਂਗੇ ਇੱਕ ਤਾਂ ਇਹ ਸੀ ਸਾਰੇ ਵਰਕਰ ਸਾਹਿਬਾਨ ਨੂੰ ਅਸੀਂ ਇਸ ਗੱਲ ਵਾਸਤੇ ਤਿਆਰ ਰਹਿਣ ਵਾਸਤੇ ਕਿ ਹੈ ਤੇ ਦੂਜਾ ਇੱਕ ਗੈਰ ਰਸਮੀ ਤੌਰ ਤੇ ਇਸ ਗੱਲ ਤੇ ਵੀ ਵਿਚਾਰ ਹੋਈ ਹੈ ਕਿ ਆਪਾਂ ਨੇ ਜਿਹੜੇ ਹੁਣ ਸਰਕਲ ਪ੍ਰਧਾਨ ਨੂੰ ਮਾਈਕਰੋ ਲੈਵਲ ਤੇ ਜਾ ਕੇ ਸਾਡੀ ਪਾਰਟੀ ਦੀ ਜਿਹੜੀ ਇੱਕ ਸੰਗਠਨ ਬਣਨਾ ਹੈ ਉਹਦੇ ਵਾਸਤੇ ਵੀ ਵਿਚਾਰ-ਚਰਚਾ ਹੋਈ ਹੈ ਤੇ ਆਉਣ ਵਾਲੇ ਇੱਕ ਜਾਂ ਦੋ ਹਫਤਿਆਂ ਦੇ ਵਿੱਚ ਜਿਲ੍ਹਾ ਫਤੇਗੜ ਸਾਹਿਬ ਦੀ ਜਿਹੜੀ ਸਰਕਲ ਲੈਵਲ ਤੇ ਜਿਹੜੀ ਜਥੇਵੰਦੀ ਹੈ ਉਹ ਖੜੀ ਹੋ ਜਾਵੇਗੀ ਤੇ ਆਉਣ ਵਾਲੇ ਸਮੇਂ 'ਚ ਫਿਰ ਉਸ ਤੋਂ ਉਪਰੰਤ ਜਦੋਂ ਸਰਕਲ ਚੁਣੇ ਜਾਣਗੇ ਉਸ ਤੋਂ ਬਾਅਦ ਜਿਲ੍ਹਾ ਪ੍ਰਧਾਨ ਦੀ ਜਿਹੜੀ ਚੋਣ ਹੈ ਜਿਲ੍ਹਾ ਜਥੇਵੰਦੀ ਦੀ ਜਿਹੜੀ ਚੋਣ ਹੈ ਕੋਸ਼ਿਸ਼ ਕਰਾਂਗੇ ਕਿ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਖੁਦ ਆਣ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਥੋਂ ਦੇ ਜਿਹੜੇ ਸਾਡੇ ਵਰਕਰ ਸਹਾਬਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹ ਆਪਣੇ ਪ੍ਰਧਾਨ ਨੂੰ ਚੁਣਨ ਕਿਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਇਹ ਇੱਕ ਕਿਸਮ ਦੀ ਮੈਂ ਸਮਝਦੀ ਆ ਕਿ ਕੰਡਿਆਂ ਦੀ ਸੇਜ ਹੈ ਕਿ ਕਈ ਇੱਕ ਜਥੇਬੰਦੀ ਨੂੰ ਨਵੇਂ ਸਿਰੇ ਤੋਂ ਪੈਰਾਂ ਸਿਰ ਕਰਨਾ ਤੇ ਸੰਗਤ ਦੀ ਜਿਹੜੀ ਆਵਾਜ਼ ਹੈ ਜਿਵੇਂ ਜਿਸ ਮਕਸਦ ਦੇ ਵਾਸਤੇ ਸਾਡੀ ਇਹ ਸ਼੍ਰੋਮਣੀ ਅਕਾਲੀ ਦਲ ਬਣੀ ਸੀ 100 ਸਾਲ ਪਹਿਲਾਂ ਉਹ ਮਕਸਦਾਂ ਤੋਂ ਉਹਨਾਂ ਮਨੋਰਥਾਂ ਤੋਂ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਕਟਾਈਆਂ ਹੋਈਆਂ ਨੇ ਉਹਨਾਂ ਕਹਾਣੀਆਂ ਨੂੰ ਪਿੱਛੇ ਛੱਡਦੇ ਹੋਏ ਸਾਡੀ ਜਿਹੜੀ ਇਹ ਪਾਰਟੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਮੁੜ ਕੇ ਉਹਨਾਂ ਪੈੜ ਕਦਮਾਂ ਤੇ ਚੱਲਦੇ ਹੋਏ ਪਾਰਟੀ ਨੂੰ ਮਜ਼ਬੂਤ ਕਰੇ ਤੇ ਪੰਜਾਬ ਦੀ ਤੇ ਪੰਜ ਦੀ ਗੱਲ ਕਰ ਸਕੇ ਇਹ ਸਾਡਾ ਮੈਨੂੰ 2027 ਦੇ ਵਿੱਚ ਇਲੈਕਸ਼ਨ ਲਈ ਵੀ ਕੋਈ ਰਣਨੀਤੀ ਤਿਆਰ ਕਰ ਰਹੇ ਤਾਂ ਦੇਖੋ ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਇੱਕ ਜਥੇਬੰਦੀ ਬਣਨੀ ਚਾਹੀਦੀ ਹੈ ਇਲੈਕਸ਼ਨ ਚ ਜਾਣਾ ਨਾ ਜਾਣਾ ਉਹ ਤਾਂ ਦੂਰ ਦੀ ਗੱਲ ਹੈ ਪਹਿਲਾਂ ਅਸੀਂ ਆਪਣੇ ਆਪਣੀਆਂ ਆਪਣੀ ਜਥੇਬੰਦੀ ਨੂੰ ਪੈਰਾਂ 'ਚੋਂ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਦੇ 'ਚ ਅਸੀਂ ਕਾਮਯਾਬੀ ਕਿਉਂਕਿ ਅਸੀਂ ਡੈਮੋਕਰੈਟਿਕ ਤਰੀਕੇ ਦੇ ਨਾਲ ਤੁਸੀਂ ਪਿਛਲੇ ਸਮੇਂ ਦੇ ਦੌਰਾਨ ਵੀ ਦੇਖਿਆ ਕਿ ਜਿਸ ਤਰੀਕੇ ਨਾਲ ਸਾਡੇ ਪ੍ਰਧਾਨ ਸਾਹਿਬ ਦੀ ਚੋਣ ਹੋਈ ਹੈ ਸਮੂੱਚੇ ਡੈਲੀਗੇਟਸ ਨੇ ਸਰਬਸੰਮਤੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਉਸੇ ਤਰੀਕੇ ਨਾਲ ਸਾਨੂੰ ਉਮੀਦ ਹੈ ਕਿ ਪੂਰੇ ਪੰਜਾਬ ਦੇ ਵਿੱਚ ਸਰਕਟ ਪ੍ਰਧਾਨ ਵੀ ਚੁਣੇ ਜਾਣਗੇ ਉਸ ਤੋਂ ਉਪਰੰਤ ਜ਼ਿਲ੍ਹਾ ਪ੍ਰਧਾਨ ਵੀ ਚੁਣੇ ਜਾਣਗੇ ਤੇ ਫਿਰ ਉਹਨਾਂ ਸਾਰਿਆਂ ਦੇ ਇਕੱਠੇ ਹੋ ਕੇ ਪਿੰਡ ਪੱਧਰ ਤੇ ਬੋਰਡ ਪੱਧਰ ਤੇ ਸ਼ਹਿਰਾਂ ਦੇ ਵਿੱਚ ਵੀ ਬੋਰਡ ਪੱਧਰ ਤੇ ਜਿਹੜੀਆਂ ਜ਼ਿੰਮੇਵਾਰੀਆਂ ਆਪਣੇ ਸਾਡੇ ਵਰਕਰ ਸਹਿਬਾਨ ਨੂੰ ਦੇਣੀ ਹੈ ਉਹ ਲੀਡਰਸ਼ਿਪ ਇੱਕ ਨਵੇਂ ਸਿਰੇ ਤੋਂ ਇੱਕ ਨਵੀਂ ਲੀਡਰਸ਼ਿਪ ਨੇ ਸਾਹਮਣੇ ਆਉਣਾ ਹੈ ਤੇ ਉਹ ਸਾਰਿਆਂ ਨੇ ਬੈਠ ਕੇ ਫੈਸਲਾ ਕਰਨਾ ਕਿਉਂਕਿ ਹੁਣ ਇਹ ਨਹੀਂ ਹੋਣਾ ਕਿ ਅਸੀਂ ਜਾਂਦੇ ਜਾਂਦੇ ਕਿਤੇ ਜਾ ਰਹੇ ਹਾਂ ਜੇ ਕਿਸੇ ਦਾ ਕੋਈ ਚੰਗਾ ਕਾਰੋਬਾਰ ਹੈ ਦੇਖ ਕੇ ਕਿ ਲਾਣੇ ਬੰਦੇ ਦਾ ਚਲੋ ਜੀ ਇਹਨੂੰ ਇੱਥੋਂ ਟਿਕ ਆਪਾਂ ਅਨਾਉਂਸ ਕਰਤੀ ਇਹ ਇਸ ਤਰੀਕੇ ਨਾਲ ਨਹੀਂ ਹੋਗਾ ਸਾਡੇ ਜੇਕਰ ਚੋਣ ਜਦੋਂ ਲੜੀ ਜਾਣੀ ਹੈ ਤਾਂ ਉਹ ਜਿਹੜੇ ਕਿਹੜੇ ਬੰਦੇ ਨੇ ਚੋਣ ਲੜਨੀ ਆ ਸਾਡੇ ਸਰਕਲ ਤੋਂ ਬੈਠ ਕੇ ਵਾਰਡ ਪੱਧਰ ਤੇ ਸਾਡੇ ਵਰਕਰਾਂ ਦੇ ਫੈਸਲੇ ਹੋਣਗੇ ਜਿਸ ਤਰੀਕੇ ਨਾਲ ਅੱਜ ਦੀ ਇਹ ਮੀਟਿੰਗ ਹੋਈ ਹੈ ऐसे तरीके ਨਾਲ ਉਹ ਮੀਟਿੰਗਾਂ ਚ ਬੈਠ ਕੇ ਸਿਰ ਜੋੜ ਕੇ ਫੈਸਲੇ ਹੋਣਗੇ ਕਿ ਕਿਹੜੇ ਬੰਦੇ ਨੇ ਇਹ ਸੇਵਾ ਨਿਭਾਉਣੀ ਹੈ ਕਿਉਂਕਿ ਇਹ ਐਮਐਲਏ ਬਣਨਾ ਆ ਜਾਂ ਹਲਕਾ ਇੰਚਾਰਜ ਬਣਨਾ ਇਹ ਕੋਈ ਸ਼ਾਨੋ ਸ਼ੌਕਤ ਦੀ ਗੱਲ ਨਹੀਂ ਮੈਂ ਸਮਝਦੀ ਆ ਕਿ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਦੀ ਫੰਡ ਹੈ ਹਰ ਇੱਕ ਬੰਦਾ ਨਹੀਂ ਚੱਕ ਸਕਦਾ ਜਿਹੜੇ ਬੰਦੇ ਕਾਬਿਲ ਹੋਣਗੇ ਜਿਹੜੇ ਬੰਦੇ ਕੰਮ ਕਰਕੇ ਦਿਖਾਣਗੇ ਪੰਥ ਦੀ ਗੱਲ ਕਰਨਗੇ ਪੰਜਾਬ ਦੀ ਗੱਲ ਕਰਨਗੇ ਇਹਨਾਂ ਵਾਸਤੇ ਮਰ ਮਿਟਣ ਵਾਸਤੇ ਤਿਆਰ ਹੋਣਗੇ ਉਹ ਬੰਦੇ ਹੀ ਸਾਡੇ ਉਮੀਦਵਾਰ ਹੋਗੇ ਇਹ ਪਰ ਆਉਣ ਵਾਲੇ ਸਮੇਂ ਦੀ ਗੱਲ ਹੈ